ਅੱਜ ਅਸੀਂ ਤੁਹਾਨੂੰ ਡੱਬਵਾਲੀ ਦਾ, ਮੰਡੀ ਡੱਬਵਾਲੀ ਦਾ ਹਾਲ ਦਿਖਾ ਰਹੇ ਹਾਂ। ਮੰਡੀ ਡੱਬਵਾਲੀ ਦੇ ਵਿੱਚ ਇੱਕਦਮ ਮੌਸਮ ਨੇ ਜੋ ਹੈ ਗਿਰਾਵਟ ਲਿੱਤੀ ਹੈ। ਡੱਬਵਾਲੀ ਦਾ ਮੌਸਮ ਤੁਹਾਨੂੰ ਦਿਖਾ ਰਹੇ ਹਾਂ। ਪਹਿਲਾਂ ਜਿ- ਜਿਸ ਤਰ੍ਹਾਂ ਕਿ ਬਹੁਤ ਜ਼ਿਆਦਾ ਗਰਮੀ ਸੀ, ਗਰਮੀ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ, ਦਿੱਕਤ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪਰ ਇਹ ਹੈ ਕਿ ਗਰਮੀ ਦੇ ਨਾਲ ਨਾਲ ਲੋਕਾਂ ਦੇ ਕੰਮਾਂ ਦੇ ਵਿੱਚ ਵੀ ਕਾਫੀ ਦਿੱਕਤ ਆ ਰਹੀ ਸੀ। ਹੁਣ ਤੁਹਾਨੂੰ ਦਿਖਾ ਰਹੇ ਹਾਂ ਡੱਬਵਾਲੀ ਦੇ ਮੌਸਮ ਦਾ ਹਾਲ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, bathinda, ਡੱਬਵਾਲੀ, ਕਾਫੀ ਹੱਦ ਤੱਕ ਕਾਫੀ ਸ਼ਹਿਰਾਂ ਦੇ ਵਿੱਚ ਇੱਕਦਮ ਬਾਰਿਸ਼ ਸ਼ੁਰੂ ਹੋ ਚੁੱਕੀ ਹੈ। ਜਿਸ ਤਰ੍ਹਾਂ ਕਿ ਮੌਸਮ ਜਿਸ ਤਰ੍ਹਾਂ ਕਿ ਮੌਸਮ ਬਦਲਾ ਜਾਏ ਬਦਲਿਆ ਜਾਏਗਾ, ਉਸ ਤਰ੍ਹਾਂ ਤੁਹਾਨੂੰ ਅਸੀਂ ਅਪਡੇਟ, ਨਵੀਂ ਤੋਂ ਨਵੀਂ ਅਪਡੇਟ ਦਿਖਾਉਂਦੇ ਰਵਾਂਗੇ। ਚੈਨਲ roshni punjab di ਤੋਂ ashok bansal, bathinda.